ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਜੀ ਕਣਕ ਅਤੇ ਮੱਕੀ ਦੇ ਜਿਹੜੇ ਰੇਟ ਕਿੱਥੇ ਕੁ ਤੱਕ ਚੱਲੀ ਜਾਂਦੇ ਨੇ, ਤੇ ਨਾਲ ਹੀ ਆਪਾਂ ਕੁਝ ਮੰਡੀਆਂ ਦੇ ਜਿਹੜੇ 1509 ਦੇ ਰੇਟ ਆਏ ਨੇ ਸਰ੍ਹੋਂ ਦੇ, ਤੇ ਜਾਂ ਆਪਾਂ ਸਾਡੇ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਕਿਉਂਕਿ ਡੇਲੀ ਡੇਲੀ ਜਿਹੜੀ ਆਪਣੀ ਅਪਡੇਟ ਆਉਂਦੀ ਰਹਿੰਦੀ ਹੈ। ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ, ਤਾਂ ਕਿ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਡੇਲੀ ਜਿਹੜੀ ਆਪਣੀ ਵੀਡੀਓ ਅਪਲੋਡ ਆਪਣੇ ਚੈਨਲ 'ਤੇ ਹੋ ਜਾਂਦੀ ਹੈ ਸ਼ਾਮ ਨੂੰ, ਤੇ ਸਾਰੀਆਂ ਫਸਲਾਂ ਦੇ ਜਿਹੜੇ ਆਪਾਂ ਰੇਟ ਤੁਹਾਨੂੰ ਦੱਸਦੇ ਰਹਿੰਦੇ ਹਾਂ। 1509 ਦੇ ਜਿਹੜੇ ਅੱਜ ਆਪਾਂ ਤੁਹਾਨੂੰ ਰੇਟ ਦੱਸਣੇ ਆ, ਮੱਕੀ ਦੇ ਰੇਟ ਦੱਸਣੇ ਆ ਤੇ ਕਣਕ ਦੇ ਰੇਟ ਦੱਸਣੇ ਆ ਵੱਖ-ਵੱਖ ਮੰਡੀਆਂ ਦੇ, ਤੇ ਚੱਕੀਆਂ 'ਤੇ ਜਿਹੜੀ ਕਣਕ ਕੀ ਰੇਟ ਵਿਕ ਰਹੀ ਹੈ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਤੇ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ 1509 ਦੇ ਜਿਹੜੇ ਰੇਟ ਨੇ ਵੱਖ-ਵੱਖ ਮੰਡੀਆਂ 'ਚ, ਉਹ ਵੀ ਦੱਸਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਗੰਗੋਹ ਮੰਡੀ 'ਚ ਨਵਾਂ ਜਿਹੜਾ 1509 ਵਿਕਿਆ 3080 ਰੁਪਏ, ਤੇ ਬੁਲੰਦ ਸ਼ਹਿਰ ਮੰਡੀ 'ਚ ਨਵਾਂ 1509 ਵਿਕਿਆ ਜੀ 3251 ਰੁਪਏ, ਜਿਹੜਾ ਬਹੁਤ ਵਧੀਆ ਟੌਪ ਦਾ ਰੇਟ ਲੱਗਿਆ ਸੀ। ਤੇ ਅੱਗੇ ਗੱਲ ਕਰੀਏ ਖਗੜੀਆ ਮੰਡੀ ਬਿਹਾਰ 'ਚ ਮੱਕੀ ਦਾ ਰੇਟ ਰਿਹਾ ਜੀ 2350 ਰੁਪਏ ਜਿਹੜੀ ਮੱਕੀ ਵਿਕੀ ਹੈ ਖਗੜੀਆ ਮੰਡੀ ਬਿਹਾਰ ਦੀ ਮੰਡੀ 'ਚ। ਤੇ ਅੱਗੇ ਗੱਲ ਕਰਦੇ ਹਾਂ ਜੀ ਦਿੱਲੀ ਦੀ। ਦਿੱਲੀ 'ਚ ਜਿਹੜਾ ਕਣਕ ਦਾ ਰੇਟ ਚੱਲ ਰਿਹਾ ਜੀ 2850 ਰੁਪਏ, ਤੇ ਸਰ੍ਹੋਂ ਦਾ ਰੇਟ ਚੱਲ ਰਿਹਾ ਜੀ ਦਿੱਲੀ 'ਚ 7500 ਰੁਪਏ ਜਿਹੜਾ ਸਰ੍ਹੋਂ ਦਾ ਰੇਟ ਚੱਲ ਰਿਹਾ। ਅੱਗੇ ਗੱਲ ਕਰਦੇ ਹਾਂ ਜੀ ਤਰਨ ਤਾਰਨ। ਤਰਨ ਤਾਰਨ 'ਚ ਜਿਹੜੀ ਮੱਕੀ ਦਾ ਰੇਟ ਚੱਲੀ ਜਾਂਦਾ ਜੀ ਗਿੱਲੀ ਦਾ 1500 ਤੋਂ ਲੈ ਕੇ 1700 ਰੁਪਏ ਤੱਕ ਤੇ ਲਗਭਗ, ਤੇ ਸੁੱਕੀ ਮੱਕੀ ਜਿਹੜੀ ਵਿਕ ਰਹੀ ਹੈ ਜੀ 2100, 2150 ਤੋਂ ਲੈ ਕੇ 2200, 2250 ਤੱਕ ਜਿਹੜੀ ਚੱਲੀ ਜਾਂਦੀ ਹੈ। ਇਸ ਤਰ੍ਹਾਂ ਹੀ ਅੱਗੇ ਤਰਨ ਤਾਰਨ 'ਚ ਜਿਹੜੀ ਮੱਕੀ ਦਾ ਰੇਟ ਚੱਲੀ ਜਾਂਦਾ ਜੀ ਲਗਭਗ 20-30 ਰੁਪਏ ਦਾ ਉੱਪਰ ਨੀਚੇ ਜਿਹੜਾ ਰੇਟ, ਸੇਮ ਰੇਟ ਲਗਭਗ ਚੱਲੀ ਜਾਂਦਾ 20-30 ਰੁਪਏ ਦਾ ਫਰਕ ਨਾਲ। ਤੇ ਅੱਗੇ ਗੱਲ ਕਰੀਏ ਜੀ ਪਟਿਆਲੇ 'ਚ ਜਿਹੜੀ ਕਣਕ ਦਾ ਰੇਟ ਚੱਲੀ ਜਾਂਦਾ ਜੀ 2700 ਰੁਪਏ, ਤੇ ਜਲੰਧਰ 'ਚ ਜਿਹੜਾ ਕਣਕ ਦਾ ਰੇਟ ਚੱਲੀ ਜਾਂਦਾ ਜੀ 2600 ਰੁਪਏ ਜਿਹੜਾ ਚੱਕੀਆਂ 'ਤੇ ਜਿਹੜੀ ਵਿਕ ਰਹੀ ਹੈ ਕਣਕ। ਤੇ ਸਰਹੰਦ ਫਤਿਹਗੜ੍ਹ ਸਾਹਿਬ ਜਿਹੜੀ ਕਣਕ ਦਾ ਰੇਟ ਚੱਲੀ ਜਾਂਦਾ ਜੀ 2475 ਤੋਂ ਲੈ ਕੇ 2500 ਰੁਪਏ ਤੱਕ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ, ਤੇ ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।